ਮੁਰਦਾਬਾਦ, ਮੁਰਦਾਬਾਦ।
ਲੋਕ ਆਵਾਜ਼ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਆਵਾਜ਼ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਲਕਾਰ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਔਰਤਾਂ ਨੂੰ ਗਲਤ ਨਿਗਾਹ ਤੇ ਗਲਤ ਭਾਸ਼ਾ ਬੋਲਣਾ ਬਲਕਾਰ ਸਿੱਧੂ ਮੁਰਦਾਬਾਦ।
ਬਲਕਾਰ ਸਿੱਧੂ ਹਾਏ ਹਾਏ। ਹਾਏ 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 ਹਾਏ। ਸਾਰੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ ਬਲਕਾਰ ਸਿੱਧੂ ਵਿਚਾਰ ਐਮਐਲਏ ਦਾ ਹਾਏ ਹਾਏ। ਹਾਏ ਹਾਏ ਹਾਏ। ਬਠਿੰਡੇ ਦੀ ਪੁਲਿਸ ਮੁਰਦਾਬਾਦ। ਰਾਮਪੁਰੇ ਦੀ ਪੁਲਿਸ ਮੁਰਦਾਬਾਦ।
ਇੱਕੀ ਦੁੱਕੀ ਚੱਕ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ। ਮਾੜੀਆਂ ਸਰਕਾਰਾਂ ਦਾ ਬਾਈਕਾਟ ਕਰੋ। ਬਾਈਕਾਟ ਕਰੋ, ਬਾਈਕਾਟ ਕਰੋ। ਮਾੜੀਆਂ ਸਰਕਾਰਾਂ ਦਾ ਬਾਈਕਾਟ ਕਰੋ।
ਬਾਈਕਾਟ ਕਰੋ, ਬਾਈਕਾਟ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਨਿੰਦਰਜੀਤ ਸਿੱਧੂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਲੋਕ ਆਵਾਜ਼ ਟੀਵੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਆਵਾਜ਼ ਟੀਵੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਲਕਾਰ ਸਿੱਧੂ ਹਾਏ ਹਾਏ। ਹਾਏ ਹਾਏ ਹਾਏ। ਬਲਕਾਰ ਸਿੱਧੂ ਹਾਏ ਹਾਏ। ਹਾਏ ਹਾਏ। ਬਲਕਾਰ ਸਿੱਧੂ ਤੇ ਐਸਸੀ ਦਾ ਪਰਚਾ ਦਰਜ ਕਰੋ। ਦਰਜ ਕਰੋ, ਦਰਜ ਕਰੋ। ਸਾਡੀਆਂ ਐਸਸੀ ਔਰਤਾਂ ਤੇ ਜਾਂਦਣ ਸਾਰੀਆਂ ਵਰਗਾਂ ਦੀਆਂ ਔਰਤਾਂ ਨੂੰ ਮਾੜਾ ਬੋਲਣਾ ਇੱਥੋਂ ਦਾ ਬਲਕਾਰਾ ਮੁੱਚਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਪੱਤਰਕਾਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੱਤਰਕਾਰ ਏਕਤਾ ਜਿੰਦਾਬਾਦ। ਜਿੰਦਾਬਾਦ,
ਜਿੰਦਾਬਾਦ। ਗੁੰਡਾਗਰਦੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੱਤਰਕਾਰਾਂ ਤੇ ਗੁੰਡਾਗਰਦੀ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵਾਧੇ ਜਾਣੇ। ਅਸੀਂ ਪੱਤਰਕਾਰ ਭਰਾਵਾਂ ਦੇ ਨਾਲ ਹਾਂ। ਨਾਲ ਹਾਂ, ਨਾਲ ਹਾਂ। ਸਾਰਾ ਪੰਜਾਬ ਪੱਤਰਕਾਰਾਂ ਦੇ ਨਾਲ ਹੈ। ਨਾਲ ਹੈ, ਨਾਲ ਹੈ। ਮਨਿੰਦਰਜੀਤ ਸਿੱਧੂ ਦਾ ਪਰਚਾ ਰੱਦ
ਕਰੋ,
ਰੱਦ ਕਰੋ, ਰੱਦ ਕਰੋ।
ਐਮਐਲਏ ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ,
ਰੱਦ ਕਰੋ, ਰੱਦ ਕਰੋ।
ਐਸਸੀ ਐਸਟੀ ਅਧੀਨ ਪਰਚਾ ਦਰਜ ਕਰੋ, ਐਸਸੀ ਦਾ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ। ਦਰਜ ਕਰੋ, ਦਰਜ ਕਰੋ। ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਝੂਠੇ ਵਾਅਦੇ ਕਰਕੇ ਮੁੱਕਰਨ ਵਾਲੀ ਆਮ ਆਦਮੀ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੀਡੀਆ ਦੀ ਆਵਾਜ਼ ਨੂੰ ਬੰਦ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਤੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੀਡੀਆ ਦੀ ਆਵਾਜ਼ ਨੂੰ ਦਬਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਿੰਦਰ ਸਿੱਧੂ ਤੇ ਕੀਤਾ ਤੇ ਪਰਚਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਮਨਿੰਦਰ ਜੀ ਸਿੱਧੂ ਤੇ ਕੀਤਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੱਤਰਕਾਰਾਂ ਤੇ ਹਮਲੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਹਾਨੂੰ ਗਲਤ ਬੋਲਣਾ ਨਚਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਿੰਦਰਜੀਤ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਿੱਧੂ ਤੇ ਪਰਚਾ ਦਰਜ ਕਰੋ, ਰੱਦ ਕਰੋ, ਰੱਦ ਕਰੋ। ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਬਲਕਾਰਾ ਮਰ ਗਿਆ, ਮੰਜੀ ਵੇਲੀ ਕਰ ਗਿਆ। ਹਾਏ ਹਾਏ, ਬਲਕਾਰਾ ਬੁੱਚੜ ਮਰ ਗਿਆ, ਮੰਜੀ ਵੇਲੀ ਕਰ ਗਿਆ।
ਔਰਤ ਵਿਰੋਧੀ ਮਾਨਸਿਕਤਾ ਰੱਖਣ ਵਾਲਾ ਬਲਕਾਰ ਸਿੱਧੂ ਤੇ ਆਮ ਆਦਮੀ
ਸਿੱਧੂ ਮੁਰਦਾਬਾਦ, ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਰਟੀ
ਲੋਕ ਆਵਾਜ਼ ਟੀਵੀ ਚੈਨਲ ਜਿੰਦਾਬਾਦ,
ਲਾਗੀ ਲਾਗੀ ਸਾਰੇ ਲੱਗ ਜੂ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਮੁਰਦਾਬਾਦ,
ਜਦੋਂ ਕਿਸੇ
ਰਾਮਪੁਰੇ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਰਾਮਪੁਰੇ ਦਾ ਡੀਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਰੀਦਕੋਟ ਦੀ ਬਠਿੰਡੇ ਦੀ ਐਸਐਸਪੀ ਮੁਰਦਾਬਾਦ,
ਮੁਰਦਾਬਾਦ।
ਬਠਿੰਡੇ ਦੀ ਐਸਐਸਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਕਾਰ ਸਿੱਧੂ ਐਮਐਲਏ ਮੁਰਦਾਬਾਦ,
ਦੁਕਾਨ ਤੇ ਵੀ ਅੱਗ ਲਗਾਉਣੀ ਜਾਣਦੇ ਆ।
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਤਰਕਾਰਾਂ ਤੇ ਜ਼ਬਰ ਕਰਨਾ ਬੰਦ ਕਰੋ,
ਨੇ
ਪੱਤਰਕਾਰਾਂ ਤੇ ਜ਼ਬਰ ਕਰਨਾ ਬੰਦ ਕਰੋ।
ਅੱਗ ਲਗਾਈ।
ਕਿਸ ਤਰ੍ਹਾਂ
ਗੁੰਡਾਗਰਦੀ ਨਹੀਂ ਚਲੇਗੀ।
ਉਹ ਚਰਬੀ ਨਿਕਲੀ ਸਾਰੀ।
ਗੁੰਡਾਗਰਦੀ ਨਹੀਂ ਚਲੇਗੀ।
ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਤਰਕਾਰਾਂ ਤੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ।
ਚਲੋ ਚਲੋ ਚਲੋ, ਬਹੁਤ ਹੀ ਸਤਿਕਾਰਯੋਗ ਸਾਥੀਓ, ਕੱਲ੍ਹ ਨੂੰ ਐਸ ਦਰਿੰਦੇ ਦੇ ਫੁੱਲ ਚੁਗਣੇ ਆ, ਬਲਕਾਰ ਸਿੱਧੂ ਦੇ ਫੁੱਲ ਚੁਗਣੇ ਆ। ਚੁਗਣ ਦਾ ਜਿਹੜਾ ਸਮਾਂ ਹੈ, ਉਹ 11 ਵਜੇ ਦਾ ਹੈ ਤੇ ਜਗ੍ਹਾ ਹੈਗੀ ਆ ਬਠਿੰਡਾ ਐਸਐਸਪੀ ਦਫ਼ਤਰ। ਐਸ ਐਮਐਲਏ ਦੇ ਫੁੱਲ ਚੁਗੇ ਜਾਣੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਆਲ ਪੰਜਾਬ ਨੂੰ ਕਹਿਣਾ ਵੀ ਆਓ ਭਰਾਵੋ, ਉਹ ਸਾਫ ਸੁਥਰੇ ਪੱਤਰਕਾਰ ਭਰਾ ਦੇ ਨਾਲ ਖੜੀਏ, ਬਿਨਾਂ ਕਿਸੇ ਦਬਾਅ ਤੋਂ ਖੜੀਏ। ਆ ਜਾਓ ਲੋਕੋ ਟਰਾਲੀਆਂ ਭਰ ਕੇ, ਆ ਜਾਓ ਟਰੱਕ ਭਰ ਕੇ, ਆ ਜਾਓ ਛੋਟੇ ਹਾਥੀ ਪਿਕਅੱਪਾਂ ਭਰ ਕੇ, ਭਰ ਲਿਓ ਬੱਸਾਂ। ਧੰਨਵਾਦ ਜੀ।
ਸਾਰਾ ਪੱਤਰਕਾਰ ਭਾਈਚਾਰਾ, ਕਿਸਾਨ ਜਥੇਬੰਦੀ, ਆਮ ਲੋਕ ਔਰ ਸਾਨੂੰ ਸ਼ਹਿਰ ਵਾਸੀਆਂ ਨੇ ਇਸ ਦਾ ਸਮਰਥਨ ਦਿੱਤਾ ਕਿ ਜਿਹੜਾ ਨਜਾਇਜ਼ ਪਰਚਾ ਹੋਇਆ ਹੈ, ਇਸ ਨੂੰ ਰੱਦ ਕਰਨਾ ਚਾਹੀਦਾ ਹੈ। ਇਹੋ ਜਿਹੇ ਪਰਚੇ ਜਿਹੜੇ ਹੈਗੇ ਆ ਕੀਤੇ ਜਾਂਦੇ ਆ, ਇਹ ਕਿਤੇ ਨਾ ਕਿਤੇ ਸੱਚਾਈ ਨੂੰ ਦਬਾਉਣ ਦੀ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਆ। ਆਪਾਂ ਪੱਤਰਕਾਰ ਬਖੂਬੀ ਜਾਣਦੇ ਆ ਕਿ ਜਦੋਂ ਪੁਲਿਸ ਸਟੋਰੀ ਬਣਾਉਂਦੀ ਆ, ਅਕਸਰ ਤੁਸੀਂ ਦੇਖਿਆ ਕਿ ਉਹਨਾਂ ਦੀ FIR ਦੇ ਵਿੱਚ ਵੀ ਹੁੰਦਾ ਹੈ ਕਿ ਇੱਕ ਬੰਦਾ ਆਉਂਦਾ ਪਿਆ ਸੀ ਜੀ, ਉਹਦੇ ਕੋਲ ਕਾਲਾ ਲਿਫਾਫਾ ਫੜਿਆ ਸੀ, ਉਹ ਕੋਈ ਚਿੱਟਾ ਲਿਫਾਫਾ ਫੜਿਆ ਸੀ, ਉਹ ਸਾਨੂੰ ਘਬਰਾ ਕੇ ਵਾਪਸ ਮੁੜ ਗਿਆ, ਫਲਾਨਾ ਢਿਮਕਾ। ਉਹੋ ਜਿਹੀ ਡਰਾਮੇਬਾਜ਼ੀ ਜਿਹੜੀ ਹੈਗੀ ਹੈ ਪੱਤਰਕਾਰਾਂ ਤੇ ਵੀ ਕਰਦੇ ਆ। ਜਿਹੜਾ ਪੱਤਰਕਾਰ ਸੱਚ ਦੀ ਆਵਾਜ਼ ਬੋਲਦਾ ਹੈ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਇਹ ਮੇਰੀ ਇਹੀ ਬੇਨਤੀ ਹੈ ਕਿ ਕਈ ਪੱਤਰਕਾਰ ਭਾਈਚਾਰਿਆਂ ਦੇ ਆਪਸ ਦੇ ਵਿੱਚ ਕੋਈ ਮਾੜੀ ਮੋਟੀ ਨਾਰਾਜ਼ਗੀ ਹੁੰਦੀ ਹੈ। ਜਦੋਂ ਕਿਸੇ ਵੀ ਪੱਤਰਕਾਰ ਤੇ ਕੋਈ ਇਹੋ ਜਿਹਾ ਕੋਈ ਐਲੀਗੇਸ਼ਨ ਲੱਗਦਾ ਜਾਂ ਇਹੋ ਜਿਹੀ ਕਾਰਵਾਈ ਹੁੰਦੀ ਹੈ, ਤੇ ਸਾਰੇ ਪੱਤਰਕਾਰਾਂ ਨੂੰ ਉਹਦਾ ਸਾਥ ਜ਼ਰੂਰ ਦੇਣਾ ਚਾਹੀਦਾ। ਸਾਡੇ ਕਲੱਬ ਦੇ PRO ਜਿਹੜੇ ਹੈਗੇ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਆ। ਤੁਸੀਂ ਵੀ ਦਿਓ ਆਪਦਾ ਵਿਚਾਰ।
ਜੀ, ਸਭ ਤੋਂ ਪਹਿਲਾਂ ਸਭ ਨੂੰ ਨਮਸਕਾਰ। ਅੱਜ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਹੈਗਾ, ਡਿਸਟ੍ਰਿਕਟ ਫਰੀਦਕੋਟ ਦੀ ਜੋ ਪ੍ਰੈਸ ਹੈਗੀ ਆ, ਉਸ ਪ੍ਰੈਸ ਕਲੱਬ ਦੇ ਵੱਲੋਂ ਅੱਜ ਇੱਥੇ ਆਪਾਂ ਵਿਧਾਇਕ ਬਲਕਾਰ ਸਿੱਧੂ ਦਾ ਪੁਤਲਾ ਫੂਕਣ ਜਾ ਰਹੇ ਹੈਗੇ ਆ। ਔਰ ਬਲਕਾਰ ਸਿੱਧੂ ਇੱਕ ਜਿਹੜਾ ਕਹਿ ਲਓ ਵੀ ਹੰਕਾਰਿਆ ਹੋਇਆ ਐਮਐਲਏ ਆ। ਇਹਨੇ ਇਹ ਨਹੀਂ ਸੋਚਿਆਗਾ ਵੀ ਇਸੇ ਪ੍ਰੈਸ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆ ਕੇ ਦਿੱਤੀ ਹੈਗੀ ਆ ਔਰ ਅੱਜ ਇਹੀ ਸਰਕਾਰ ਪ੍ਰੈਸ ਦਾ ਗਲਾ ਘੋਟ ਰਹੀ ਹੈਗੀ ਆ। ਕਿੱਡੀਆਂ ਵੱਡੀਆਂ ਗੱਲਾਂ ਉਹਨੇ ਕਹੀਆਂ ਹੈਗੀਆਂ ਤੇ ਕੀ ਕੁਝ ਬੋਲਿਆ ਹੈਗਾ ਉਹ। ਜੋ ਸਾਡੇ ਕੋਟਕਪੂਰਾ ਦੇ ਇੱਥੋਂ ਕੁਲਤਾਰ ਸਿੰਘ ਸੰਧਵਾਂ ਜੀ ਆ, ਮਾਨਯੋਗ ਸਪੀਕਰ ਸਾਹਿਬ ਵਿਧਾਨ ਸਭਾ ਦੇ, ਉਹਨਾਂ ਦੇ ਬਾਰੇ ਕਿਹੋ ਜਿਹੀ ਲੈਂਗੁਏਜ ਉਹ ਬੋਲਿਆ ਹੈਗਾ। ਤੇ ਦੇਖੋ, ਇਹ ਕੀ ਹੰਕਾਰ ਦਾ ਨਤੀਜਾ ਹੀ ਹੈ।
ਅੱਜ ਮਨਿੰਦਰ ਦੇ ਪਰਚਾ ਹੋਇਆ ਹੈਗਾ। ਮਨਿੰਦਰ ਨੇ ਸਰਕਾਰ ਨੂੰ ਇੱਕ ਆਈਨਾ ਦਿਖਾਇਆ ਵੀ ਆਹ ਦੇਖ ਲਓ ਕੀ ਬੋਲ ਰਹੇ ਹੈਗੇ ਨੁਮਾਇੰਦੇ। ਕੱਲ ਨੂੰ ਇਹ ਕਿਸੇ ਆਮ ਬੰਦੇ ਤੇ ਵੀ ਹੋ ਸਕਦਾ ਹੈਗਾ। ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੀ ਹੈਗੇ ਹੋ, ਕੀ ਕਰੋਗੇ? ਇਸ ਲਈ ਆਪਣੀ ਇਕਜੁੱਟਤਾ ਬਹੁਤ ਜ਼ਰੂਰੀ ਹੈਗੀ ਹੈ। ਕਿਸੇ ਵੀ ਭਰਾ ਦੇ ਨਾਲ ਕੋਈ ਇਸ ਤਰੀਕੇ ਦੀ ਗੱਲ ਹੁੰਦੀ ਹੈ, ਸਾਰੇ ਨਾਲ ਖੜੋ। ਔਰ ਮੈਂ ਇਹ ਪ੍ਰਾਰਥਨਾ ਕਰਦਾ ਆਪਦੇ ਵੱਲੋਂ ਵੀ, ਪਰ ਸਾਡੇ ਸੁਨੀਲ ਜਿੰਦਲ ਜੀ ਵੀ ਹੈਗੇ ਆ, ਹੋਰ ਵੀ ਰਿਸਪੈਕਟਡ ਮੈਂਬਰ ਆ ਸਾਡੇ ਇੱਥੇ, ਵਿਪਨ ਜੀ, ਅਵਤਾਰ ਜੀ, ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਗੋਰਾ ਮੱਤਾ ਜੀ ਹੈਗੇ ਆ ਮੇਰੇ ਵੀਰ। ਇਹੀ ਪ੍ਰਾਰਥਨਾ ਕਰਦਾ ਹੈਗਾ ਵੀ ਜਦੋਂ ਵੀ ਸਮਾਜ ਦੇ ਵਿੱਚ ਕੋਈ ਗਲਤ ਕਰਦਾ ਹੈਗਾ ਤਾਂ ਉਹਦੇ ਵਿਰੁੱਧ ਡਟ ਕੇ ਸਾਥ ਦਿਓ ਉਸਦਾ, ਉਹਨੂੰ ਦਿਖਾਓ ਵੀ ਗਲਤੀ ਤੇਰੀ ਕੀਤੀ ਹੋਈ ਤੈਨੂੰ ਉਹਦੀ ਸਜ਼ਾ ਮਿਲੂਗੀ ਔਰ ਜ਼ਰੂਰ ਮਿਲੂਗੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਇੱਥੇ ਆਏ ਹੈਗੇ ਹੋ। ਆਓ ਆਪਾਂ ਬਲਕਾਰ ਸਿੰਘ ਦਾ ਪੁਤਲਾ ਵੀ ਫੂਕਣਾ ਹੈਗਾ, ਹੋਰ ਵੀ ਨੁਮਾਇੰਦੇ।
ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਉਹਨਾਂ ਹਾਕਮਾਂ ਨੂੰ ਦੱਸਣਾ ਚਾਹੁੰਦਾ ਕਿ ਪੱਤਰਕਾਰਤਾ ਏਕਤਾ ਬਰਕਰਾਰ ਹੈ। ਪੱਤਰਕਾਰਾਂ ਦੇ ਵਿੱਚ ਮਤਭੇਦ ਪੈਦਾ ਕਰਨੇ ਜਾਂ ਦੁਵਿਧਾ ਖੜੀ ਕਰਨੀ ਇਹ ਸਮੇਂ ਦੀਆਂ ਸਰਕਾਰਾਂ ਦੀ ਇੱਕ ਰਣਨੀਤੀ ਦਾ ਹਿੱਸਾ ਹੁੰਦਾ। ਭਾਵੇਂ ਸਮੇਂ ਦੀਆਂ ਸਰਕਾਰਾਂ ਸੂਬੇ ਦੀਆਂ ਨੇ ਤੇ ਭਾਵੇਂ ਕੇਂਦਰ ਦੀਆਂ ਨੇ, ਉਹ ਪੱਤਰਕਾਰਾਂ ਨੂੰ ਦਬਾਉਣਾ ਚਾਹੁੰਦੀਆਂ ਨੇ, ਉਹ ਪ੍ਰੈਸ ਨੂੰ ਆਪਣੀ ਮੁੱਠੀ 'ਚ ਰੱਖਣਾ ਚਾਹੁੰਦੀਆਂ ਨੇ। ਉਹ ਗਲਤਫਹਿਮੀ ਦੂਰ ਹੋ ਜਾਊਗੀ, ਕਿਉਂਕਿ ਅੱਜ ਪੰਜਾਬ ਭਰ ਦੇ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਤੁਸੀਂ ਦੇਖ ਲਓ ਕਿ ਸਾਰਾ ਪੱਤਰਕਾਰ ਭਾਈਚਾਰਾ ਨਹੀਂ, ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ, ਸੰਘਰਸ਼ੀ ਜਥੇਬੰਦੀਆਂ ਤੇ ਹਮਖਿਆਲੀ ਜਥੇਬੰਦੀਆਂ ਉਹ ਇੱਕ ਮੰਚ ਤੇ ਆ ਗਈਆਂ ਨੇ ਤੇ ਸੜਕਾਂ ਤੇ ਆ ਗਈਆਂ ਨੇ। ਜਿਹੜੀ ਉਹਨੇ ਰਾਮਗੜੀਆ ਬਰਾਦਰੀ ਬਾਰੇ ਸ਼ਬਦਾਵਲੀ ਵਰਤੀ ਹੈ, ਉਹਦੇ ਬਾਰੇ ਰਾਮਗੜੀਆ ਬਰਾਦਰੀ ਨੇ ਵੀ ਅਲਟੀਮੇਟਮ ਦਿੱਤਾ ਹੈ ਕਿ ਜੇਕਰ ਉਹਦੇ ਖਿਲਾਫ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਪਾਰਟੀ ਦੇ ਵਿਰੁੱਧ ਚੱਲਾਂਗੇ ਤੇ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਭਰ ਦੇ ਵਿੱਚ ਉਹਨੂੰ ਦੱਸ ਦਿਆਂਗੇ ਕਿ ਰਾਮਗੜੀਆ ਭਾਈਚਾਰਾ ਬਾਰੇ ਅਪਮਾਨਜਨਕ ਸ਼ਬਦਾਵਲੀ ਵਰਤਣੀ ਕਿੱਥੋਂ ਤੱਕ ਜਾਇਜ਼ ਹੈ। ਰਹੀ ਗੱਲ ਆਪਣੀ ਹੀ ਪਾਰਟੀ ਦੇ ਧੀ, ਭੈਣ, ਪਤਨੀ ਜਾਂ ਮਾਂ ਬਾਰੇ ਅਸੱਭਿਅਕ ਸ਼ਬਦਾਵਲੀ ਵਰਤਣੀ, ਉਹ ਨਿੰਦਣਯੋਗ ਨਹੀਂ, ਉਹ ਅਫਸੋਸਨਾਕ ਨਹੀਂ, ਉਹ ਦੁਖਦਾਇਕ ਨਹੀਂ, ਉਹ ਸ਼ਰਮਨਾਕ ਹੈ। ਕਿਉਂਕਿ ਸਾਡਾ ਵਿਰਸਾ ਕੀ ਕਹਿੰਦਾ? ਪਿੰਡ ਦੀ ਧੀ ਸਾਰੇ ਪਿੰਡ ਦੀ ਸਾਂਝੀ ਧੀ, ਪਿੰਡ ਦੀ ਭੈਣ ਸਾਰੇ ਪਿੰਡ ਦੀ ਸਾਂਝੀ ਇੱਜ਼ਤ। ਪਰ ਅਸੀਂ ਆਪਣੀ ਹੀ ਪਾਰਟੀ ਦੇ ਚੁਣੇ ਨੁਮਾਇੰਦਿਆਂ ਦੀਆਂ ਧੀਆਂ, ਭੈਣਾਂ, ਪਤਨੀਆਂ ਤੇ ਮਾਤਾਵਾਂ ਖਿਲਾਫ ਇਹੋ ਜਿਹੀ ਅਪਮਾਨਜਨਕ ਸ਼ਬਦਾਵਲੀ ਵਰਤੀਏ, ਉਹਨੂੰ ਆਪਣੀ ਉਸ ਅਹੁਦੇ ਤੇ ਬੈਠਣ ਦਾ ਕੋਈ ਹੱਕ ਨਹੀਂ ਰਹਿ ਜਾਂਦਾ, ਅਸਤੀਫਾ ਦੇ ਦੇਣਾ ਚਾਹੀਦਾ। ਮੈਂ ਮਨਿੰਦਰਜੀਤ ਸਿੰਘ ਸਿੱਧੂ ਦੇ ਹੱਕ 'ਚ ਖੜ ਕੇ ਇਹ ਦੱਸਣਾ ਚਾਹੁੰਦਾ, ਬਹੁਤ ਸਾਰੇ ਦੇਸ਼ਾਂ ਦੀਆਂ ਸਰਕਾਰਾਂ ਇੱਕ ਖਬਰ ਲੱਗਣ ਨਾਲ ਜਾਂ ਟੀਵੀ ਤੇ ਪ੍ਰਸਾਰਿਤ ਹੋਣ ਨਾਲ ਚਲੀਆਂ ਗਈਆਂ ਜਾਂ ਖਤਰੇ 'ਚ ਆ ਗਈਆਂ। ਉਹਨੇ ਆਪਣਾ ਬਿਲਕੁਲ ਸਹੀ ਪੱਤਰਕਾਰਤਾ ਵਾਲਾ ਧਰਮ ਨਿਭਾਇਆ ਤੇ ਲੋਕਾਂ ਦੇ ਸਾਹਮਣੇ ਲਿਆਂਦਾ ਕਿ ਚੁਣੇ ਹੋਏ ਨੁਮਾਇੰਦਿਆਂ ਦੀ ਅਸਲ ਸੋਚ ਕੀ ਹੈ। ਅਸੀਂ ਮਨਿੰਦਰਜੀਤ ਸਿੰਘ ਸਿੱਧੂ ਦੇ ਹੱਕ 'ਚ ਖੜੇ ਹਾਂ।
ਕਿਸਾਨ ਜਥੇਬੰਦੀ ਦੇ
ਤੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਸਾਡੇ ਸਹਿਯੋਗ ਦੀ, ਸਾਡੀ ਜਥੇਬੰਦੀ ਦੇ ਸਹਿਯੋਗ ਦੀ ਜ਼ਰੂਰਤ ਪਵੇਗੀ, ਅਸੀਂ ਤਨ, ਮਨ ਔਰ ਧਨ ਦੇ ਨਾਲ ਤੁਹਾਡੇ ਨਾਲ ਖੜੇ ਹਾਂ ਔਰ ਹਮੇਸ਼ਾ ਖੜੇ ਰਹਾਂਗੇ। ਸਾਡੇ ਪ੍ਰਧਾਨ ਜੀ ਸਰਦਾਰ ਮਨਜੀਤ ਸਿੰਘ ਜੀ ਧਨੇਰ, ਸੂਬਾ ਪ੍ਰਧਾਨ ਨੇ ਸਾਡੀਆਂ ਖਾਸ ਤੌਰ ਤੇ ਡਿਊਟੀਆਂ ਲਾਈਆਂ ਵੀ ਜਾ ਕੇ ਵੀਰਾਂ ਦਾ, ਪੱਤਰਕਾਰ ਵੀਰਾਂ ਦਾ ਸਾਥ ਦਿਓ, ਉਹਨਾਂ ਦੀ ਹੌਸਲਾ ਅਫਜ਼ਾਈ ਕਰੋ ਔਰ ਸਾਡੀ ਸਮੁੱਚੀ ਲੀਡਰਸ਼ਿਪ ਵੀ ਤੁਹਾਡੇ ਨਾਲ ਹੈ। ਤੁਸੀਂ ਕਿਸੇ ਕਿਸਮ ਦੀ ਚਿੰਤਾ ਨਾ ਕਰੋ। ਖਾਸ ਕਰ ਮਨਿੰਦਰਜੀਤ ਵੀਰ ਨੂੰ ਮੇਰੀ ਬੇਨਤੀ ਹੈ, ਮੇਰੀ ਅਪੀਲ ਹੈ ਵੀ ਵੀਰੇ, ਚਿੰਤਾ ਨਾ ਕਰੀ, ਹੱਕ ਸੱਚ ਤੇ ਖੜਾ ਰਹੀਂ, ਅਸੀਂ ਤੇਰੇ ਨਾਲ ਹਾਂ ਔਰ ਨਾਲ ਹੀ ਰਹਾਂਗੇ। ਔਰ ਇਹ ਇਕੱਲਾ ਮਸਲਾ ਮਨਿੰਦਰਜੀਤ ਵੀਰ ਦਾ ਨਹੀਂ, ਇਹ ਹਰ ਆਮ ਵਰਗ, ਹਰ ਆਮ ਸ਼ਹਿਰੀ, ਹਰ ਆਮ ਪੇਂਡੂ ਦਾ। ਜੇ ਤੁਸੀਂ ਗੱਲ ਕਰੋ ਗੁਰਦਿੱਤ ਸੇਖੋਂ ਦੀ, ਤੇ ਉਹਦੇ ਵੀ ਧੱਕਿਆਂ ਦੇ ਕੱਚੇ ਚਿੱਠੇ ਮੇਰੇ ਕੋਲ ਨੇ, ਕਿਤੇ ਉਹਨਾਂ ਨੂੰ ਵੀ ਆਪਾਂ ਫਰੋਲਾਂਗੇ। ਜੇ ਆਪਾਂ ਜੈਤੋ ਤੋਂ ਮੋਨਕ ਸਿੰਘ ਦੀ ਗੱਲ ਕਰੀਏ ਤਾਂ ਗੋਰਾ ਮੱਤਾ ਦਾ ਮਸਲਾ ਜੋ ਉਹ ਤੁਹਾਡੇ ਤੋਂ ਲੁਕਿਆ ਨਹੀਂ। ਤੇ ਇੱਥੇ ਜੇ ਆਪਾਂ ਕੋਟਕਪੂਰੇ ਦੀ ਵੀ ਗੱਲ ਕਰੀਏ ਤਾਂ ਕਿਤੇ ਵੀ ਚਲੇ ਜਾਓ, ਪਿੱਛੇ ਜੇ ਨਰਿੰਦਰ ਕੌਰ ਜੋ ਭਰਾ ਵਾਲਾ ਮਸਲਾ, ਟਰੱਕ ਯੂਨੀਅਨ ਵਾਲਾ ਮਸਲਾ, ਸੋ ਕੋਈ ਇੱਕ ਮਸਲਾ ਨਹੀਂ। ਮੈਂ ਪੱਤਰਕਾਰ ਵੀਰਾਂ ਦੇ ਸਹਿਯੋਗ ਨਾਲ ਔਰ ਪ੍ਰੈਸ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਬੇਨਤੀ ਕਰਦਾ ਵੀ ਵੀਰੋ, ਘਰਾਂ ਚੋਂ ਨਿਕਲੋ। ਜਿਹੜੀ ਅੱਜ ਇਹ ਅੱਗ ਹੈ ਆਮ ਆਦਮੀ ਪਾਰਟੀ ਦੀ ਲਾਈ ਹੋਈ, ਇਹ ਹਰ ਸ਼ਹਿਰ, ਹਰ ਪਿੰਡ 'ਚ ਪਹੁੰਚ ਚੁੱਕੀ ਹੈ ਤੇ ਸਮਾਂ ਬਹੁਤ ਦੂਰ ਨਹੀਂ ਜਦੋਂ ਕੱਲੇ ਕੱਲੇ ਘਰ 'ਚ ਹੀ ਅੱਗ ਵੜੂਗੀ ਤੇ ਆਪਾਂ ਨੂੰ ਸਭ ਨੂੰ ਇਹ ਨਸ਼ਟ ਕਰ ਦੂਗੀ, ਜਲਾ ਦੂਗੀ। ਸੋ ਅੱਜ ਵੇਲਾ ਇਕੱਠੇ ਹੋਵੋ, ਇੱਕ ਮੰਚ ਤੇ ਇਕੱਠੇ ਹੋਵੋ, ਇੱਕ ਝੰਡੇ ਹੇਠਾਂ ਇਕੱਠੇ ਹੋਵੋ ਔਰ ਹੱਕ ਸੱਚ ਦੀ ਜੋ ਆਵਾਜ਼ ਹੈ ਉਹਨੂੰ ਬੁਲੰਦ ਕਰੋ। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ, ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਫਤਿਹ। ਪ੍ਰਧਾਨ, Baba Farid Press Welfare Society register Faridkot. ਪਰਸੋਂ ਵੀ ਅਸੀਂ ਸਾਰੇ ਪ੍ਰੈਸ ਪੱਤਰਕਾਰ ਭਰਾ ਇਕੱਠੇ ਹੋਏ, ਮੰਗ ਪੱਤਰ ਦਿੱਤਾ ਬਲਕਾਰ ਸੰਧਵਾਂ ਨੂੰ, ਡੀਸੀ ਸਾਹਿਬ ਨੂੰ ਦਿੱਤਾ, ਜੋ ਕਿ ਅੱਜ ਵੀ ਪ੍ਰੈਸ ਮੰਗ ਪੱਤਰ ਦਿੱਤਾ ਗਿਆ, ਜੋ ਕਿ ਕੋਟਕਪੂਰਾ ਅੱਜ ਪੁਤਲਾ ਫੂਕਣ ਦਾ ਪ੍ਰੋਗਰਾਮ ਤੈਅ ਦਿੱਤਾ ਗਿਆ। ਸਾਰੇ ਪੱਤਰਕਾਰ ਭਾਈ ਫਰੀਦਕੋਟ ਤੋਂ ਚੱਲ ਕੇ ਆਏ, ਜੈਤੋ ਤੋਂ ਆਏ। ਅਸੀਂ ਸਾਰੇ ਪੱਤਰਕਾਰ ਭਾਈ ਇਕੱਠੇ ਹੈ ਤੇ ਮੰਚ ਦੇ। ਕੋਈ ਪੱਤਰਕਾਰ ਛੋਟਾ ਨਹੀਂ ਹੁੰਦਾ, ਕੋਈ ਵੱਡਾ ਨਹੀਂ ਹੁੰਦਾ। ਸਾਨੂੰ ਈਗੋ ਪਾਸੇ ਰੱਖ ਕੇ ਛੋਟਾ ਪੱਤਰਕਾਰ ਵੀ ਇਸੇ ਲਾਈਨ ਤੋਂ ਨਿਕਲ ਕੇ ਵੱਡਾ ਪੱਤਰਕਾਰ ਬਣਦਾ ਹੈ। ਜੋ ਬਿਪਤਾ ਉਹਦੇ ਤੇ ਆਈ ਹੈ, ਕੱਲ ਆਪਣੇ ਤੇ ਵੀ ਆ ਸਕਦੀ ਹੈ। ਆਪਾਂ ਇੱਕ ਸਾਥ ਇਕੱਠੇ ਹੋ ਕੇ ਮੰਚ ਤੇ ਖੜਨਾ ਚਾਹੀਦਾ ਹੈ, ਜੋ ਕਿ ਅਸੀਂ ਨਾਲ ਹੈ, ਕਿਸਾਨ ਯੂਨੀਅਨ ਵੀ ਨਾਲ ਹੈ, ਫਰੀਦਕੋਟ ਦੀਆਂ ਸਾਰੀਆਂ ਸਮੇਤ ਸਮਾਜ ਸੇਵੀ ਸਾਡੇ ਨਾਲ ਹੈ।
ਮੈਂ ਕਿੱਥੇ ਆ?
ਦੇਖੋ, ਪਹਿਲਾਂ ਤਾਂ ਪੱਤਰਕਾਰ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਪੱਤਰਕਾਰਤਾ ਦੀ ਜਿਹੜੀ ਆ ਬਰਾਬਰਤਾ ਹੈ ਤੇ ਜਿਹੜੀ ਇਕਜੁੱਟਤਾ, ਉਹ ਪੂਰੇ ਪੰਜਾਬ 'ਚ ਸਾਬਤ ਹੋਈ ਹੈ ਕਿ ਪੱਤਰਕਾਰ ਭਰਾ ਜਿਹੜੇ ਵੀ ਉਹ
ਉਸ ਸਮਾਜ ਦਾ ਬਹੁਤ ਵੱਡਾ ਇੱਕ ਹਿੱਸਾ ਹੈ। ਪੱਤਰਕਾਰਤਾ ਨਾਲ ਹੀ ਜਿਹੜੀ ਆ ਕੋਈ ਮਾੜਾ ਮੋਟਾ ਜਿਹੜਾ ਕੰਮ ਚੱਲੀ ਜਾਂਦਾ। ਮੈਂ ਇੱਕ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ, ਜਦੋਂ ਬੰਦਾ ਬਿਮਾਰ ਹੁੰਦਾ ਥੋੜਾ, ਉਹਦੇ ਡਾਕਟਰ ਕੋਲੇ ਜਾਂਦਾ, ਜਦੋਂ ਜ਼ਿਆਦਾ ਬਿਮਾਰ ਹੋ ਜਾਂਦਾ ਉਦੋਂ ਫਿਰ ਆਪਾਂ ਕਹਿੰਦੇ ਨੇ ਵੀ ਕਿਸੇ ਵੱਡੇ ਹਸਪੀਟਲ ਲੈ ਚੱਲੀਏ, ਤੇ ਜਦੋਂ ਫਿਰ ਉਸ ਤੋਂ ਵੀ ਜ਼ਿਆਦਾ ਬਿਮਾਰ ਹੋ ਜਾਂਦਾ ਫਿਰ ਆਪਾਂ ਚੰਡੀਗੜ੍ਹ PGI ਲੈ ਕੇ ਜਾਂਦੇ ਹਾਂ। ਇਸੇ ਤਰ੍ਹਾਂ ਹੀ ਜਦੋਂ ਆਪਣੇ ਤੇ ਕੋਈ ਕਿਸੇ ਵੀ ਧਿਰ ਤੇ, ਆਪਾਂ ਪੰਜਾਬ ਤੇ ਹਰੇਕ ਤਿੰਨਾਂ ਦੀ ਗੱਲ ਕਰਦਾ ਮੈਂ, ਜਦੋਂ ਸਾਡੇ ਤੇ ਭੀੜ ਪੈਂਦੀ ਆ ਕਿਸਾਨਾਂ ਤੇ, ਮਜ਼ਦੂਰਾਂ ਤੇ, ਦੁਕਾਨਦਾਰਾਂ ਤੇ, ਹਰੇਕ ਵਰਗ ਤੇ, ਜਦੋਂ ਉਹ ਆਪਦੀ ਕੋਈ ਗੱਲ ਕਰਨ ਜਾਂਦਾ ਜਾਂ ਆਪਦੀ ਗੱਲ ਲੈ ਕੇ ਜਾਂਦਾ, ਫਰਿਆਦ ਲੈ ਕੇ ਜਾਂਦਾ ਥਾਣੇ 'ਚ, ਕਚਹਿਰੀ 'ਚ, ਉਹਦੀ ਸੁਣੀ ਨਹੀਂ ਜਾਂਦੀ। ਜਦੋਂ ਫਿਰ ਉਹ ਐਮਐਲਏ ਕੋਲ ਜਾਂਦਾ, ਫਿਰ ਉਹਦੀ ਸੁਣੀ ਨਹੀਂ ਜਾਂਦੀ। ਤਾਂ ਅਖੀਰ ਨੂੰ ਕਿੱਥੇ ਆਉਂਦਾ? ਮੀਡੀਆ ਕੋਲੇ। ਅਖੀਰ ਨੂੰ ਕਿੱਥੇ ਆਉਂਦਾ? ਪੱਤਰਕਾਰ ਭਰਾਵਾਂ ਕੋਲੇ। ਤੇ ਜਦੋਂ ਪੱਤਰਕਾਰ ਭਰਾ ਸੱਚ ਦੀ ਆਵਾਜ਼ ਗੱਲ ਕਰਦੇ ਆ ਤੇ ਉਦੋਂ ਫਿਰ ਸਾਰੀ ਕਹਾਣੀ ਸੱਟ ਹੋ ਜਾਂਦੀ ਆ ਤੇ ਪੁਲਿਸ ਵਾਲੇ ਵੀ ਗੱਲ ਸੁਣ ਲੈਂਦੇ ਆ ਤੇ ਲੋਕ ਵੀ ਸੁਣ ਲੈਂਦੇ ਆ। ਇਸ ਕਰਕੇ ਜੇ ਪੱਤਰਕਾਰਾਂ ਤੇ ਬਹੁਤ ਵੱਡਾ ਜਿਹੜਾ ਹਮਲਾ ਹੋਇਆ ਜਾਂ ਹੋਣਾ, ਇਸ ਕਰਕੇ ਬਹੁਤ ਮੰਦਭਾਗਾ ਹੈ। ਤੇ ਅੱਜ ਜਿਹੜਾ ਪੁਤਲਾ ਫੂਕ ਰਹੇ ਹੋ, ਪੱਤਰਕਾਰ ਭਰਾ ਫੂਕ ਰਹੇ ਆ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਹੋਰ ਭਰਾਤਰੀ ਜਥੇਬੰਦੀਆਂ ਵੱਖ-ਵੱਖ ਅਸੀਂ ਇਸ ਸਹਿਯੋਗ ਦੇ ਵਾਸਤੇ ਆਈਆਂ। ਇਸ ਕਰਕੇ ਅਸੀਂ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ, ਜੈਤੋ ਦੇ ਅੰਦਰ ਤਿੰਨ ਘਟਨਾ ਵੱਡੀਆਂ ਹੋਈਆਂ, ਜਿਹਦੀ ਉਦਾਹਰਨ ਹੈ ਚੰਦਭਾਨ, ਜਿਹਦੀ ਉਦਾਹਰਨ ਹੈ ਮੈਂ ਅਮੋਲਕ ਦਾ, ਮਤਲਬ ਅਮੋਲਕ ਨੇ ਜਿਹੜਾ ਸ਼ਬਦ ਕਰਾਇਆ, ਅਣਮਨੁੱਖੀ ਕਰਾਇਆ ਤੇ ਟਰੈਲ ਜਿਹੜਾ ਪਾਣੀ ਵੀ ਪਿਆ, ਉਹ ਵੀਡੀਓ ਕਾਲ ਤੇ ਸਾਰਾ ਕੁਝ ਦੇਖਿਆ ਵੀ। ਇਸੇ ਤਰ੍ਹਾਂ ਹੀ ਮਨਿੰਦਰਜੀਤ ਸਿੱਧੂ ਨੇ ਸਾਰਾ ਕੁਝ ਚੰਦਭਾਨ ਵਾਲਾ ਚਲਾਇਆ, ਮੇਰੇ ਵਾਲੀ ਖਬਰ ਕੀਤੀ। ਹਾਲਾਂਕਿ ਮਨਿੰਦਰਜੀਤ ਸਿੱਧੂ ਨੂੰ ਫੋਨ ਵੀ ਆਇਆ ਵੀ ਭਾਈ ਗੋਰੇ ਦੀ ਗੱਲ ਨਹੀਂ ਕਰਨੀ, ਗੋਰੇ ਦੀ ਖਬਰ ਨਹੀਂ ਲਾਉਣੀ, ਪਰ ਉਹ ਮੈਨੂੰ ਜੱਫੀ ਪਾ ਕੇ ਰੋ ਪਿਆ, ਕਹਿੰਦਾ ਮੈਂ ਇਨਸਾਨ ਹਾਂ, ਮੈਂ ਦਰਿੰਦਾ ਨਹੀਂ। ਉਹਨੇ ਬਹੁਤ, ਜਦੋਂ ਮੈਂ ਪੈਂਟ ਖੋਲ ਕੇ ਉਹਨੂੰ ਵਿਖਾਈ, ਰੋ ਪਿਆ ਜੱਫੀ ਪਾ ਕੇ, ਬਹੁਤ ਰੋਇਆ। ਨਾਲ ਮੁੰਡਾ ਮੁਮਤਾਜ਼ ਆ, ਕਹਿੰਦਾ ਅਸੀਂ ਮਰੀਆਂ ਜ਼ਮੀਰ ਵਾਲੇ ਨਹੀਂ, ਇਹੋ ਜਿਹੀਆਂ ਸਾਨੂੰ ਅਫਸਰਸ਼ਾਹੀਆਂ ਦਾ ਲਿਹਾਜ਼ਾ ਨਹੀਂ। ਇਸ ਕਰਕੇ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਧੰਨਵਾਦ ਹੈ। ਤੇ ਕੱਲ੍ਹ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ, ਜ਼ਰੂਰੀ ਨਹੀਂ ਆਪਾਂ ਕਿਸੇ ਦੀ ਗੱਡੀ ਉਡੀਕਣੀ ਆ, ਕਿਸੇ ਦਾ ਮੋਟਰਸਾਈਕਲ ਉਡੀਕਣਾ। ਦੇਖੋ, ਵਾਇਆ ਬਠਿੰਡਾ ਹਰੇਕ ਬੱਸ ਜਾਂਦੀ ਹੈ, ਕਿਸੇ ਪਾਸੇ ਵੀ ਘੁੰਮ ਕੇ ਜਾ ਵੜੋ ਬਠਿੰਡਾ ਜਾਂਦਾ ਬੰਦਾ, 40 ਤੋਂ 50 ਰੁਪਏ ਦੇ ਵਿੱਚ ਬੰਦਾ ਪਹੁੰਚ ਜਾਂਦਾ। ਜਿੱਥੇ ਤੁਸੀਂ ਚੜ੍ਹਨਾ ਉੱਥੇ ਵੀ ਬੱਸ ਮਿਲਣੀ ਹੈ, ਜਿੱਥੇ ਤੁਸੀਂ ਉਤਰਨਾ ਉੱਥੇ ਵੀ ਬੱਸ ਮਿਲਣੀ ਹੈ। ਤੁਸੀਂ ਬੱਸਾਂ ਭਰ ਕੇ ਪ੍ਰਾਈਵੇਟ ਗੱਡੀਆਂ ਤੇ ਉੱਥੇ ਉਤਰੋ, ਸਾਹਮਣੇ ਐਸਐਸਪੀ ਦਫ਼ਤਰ ਹੈ। ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣਾ, ਆਪਾਂ ਸਾਰੇ ਵਰਗ ਦੇ ਲੋਕ ਉੱਥੇ ਇਕੱਠੇ ਹੋਣਾ। ਆਪਣੀ ਜਿਹੜੀ ਮੰਗ ਹੈ ਪੱਤਰਕਾਰ ਭਰਾਵਾਂ ਦੀ ਜਾਂ ਐਕਸ਼ਨ ਕਮੇਟੀ ਦੀ ਆਪਣੀ ਜਿਹੜੀ ਮੰਗ ਹੈਗੀ ਆ ਵੀ ਇਸ ਜਿਹੜਾ ਐਮਐਲਏ ਹੈਗਾ ਵੀ ਇਹਦੇ ਤੇ ਪਰਚਾ ਦਰਜ ਕਰੋ, ਮਨਿੰਦਰਜੀਤ ਸਿੱਧੂ ਦਾ ਪਰਚਾ ਰੱਦ ਕਰੋ। ਤੇ ਮੈਂ ਰਾਮਪੁਰੇ ਦੀਆਂ ਸਾਰੀਆਂ ਸਾਡੀਆਂ ਭੈਣਾਂ ਨੂੰ ਬੇਨਤੀ ਕਰਦਾ, ਖਾਸ ਕਰਕੇ ਐਸਸੀ, ਉਹਨਾਂ ਨੂੰ ਬੇਨਤੀ ਕਰਦਾ ਵੀ ਕਮਿਊਨਿਟਡ ਬਣੋ, ਐਸਸੀ ਦਾ ਪਰਚਾ ਦਰਜ ਕਰਾਓ ਇਹੋ ਜਿਹੇ ਬੰਦੇ ਤੇ। ਹਜ਼ਾਰ ਹਜ਼ਾਰ ਰੁਪਏ ਵਾਲੀ ਝਾਕ ਛੱਡ ਦਿਓ, ਇਹਨਾਂ ਦੀ ਮਾਨਸਿਕਤਾ ਕਿੱਥੇ ਫਿਰਦੀ ਹੈ? ਇਹ ਤਾਂ ਸਾਡੀਆਂ ਔਰਤਾਂ ਦੇ ਕੱਪੜੇ ਲਾਹੁਣ ਦੀ ਗੱਲ ਕਰਦੇ ਆ, ਤੇ ਅਸੀਂ ਇਹੋ ਜਿਹੇ 1000 ਰੁਪਏ ਦੀ ਧਾਰ ਨਹੀਂ ਮਾਰਦੇ, ਸਾਡੀ ਜੁੱਤੀ ਵੀ ਯਾਦ ਨਹੀਂ ਹੈਗਾ 1000 ਰੁਪਇਆ। ਇਸ ਕਰਕੇ ਸਾਡੀਆਂ ਮਾਵਾਂ ਭੈਣਾਂ ਤੇ ਬਹੁਤ ਗੰਦੀ ਭਾਸ਼ਾ ਵਰਤੀ ਹੈ ਬਲਕਾਰ ਸਿੱਧੂ ਨੇ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਮੈਂ ਵੀ ਬੇਨਤੀ ਕਰਦਾ ਵੀ ਇੱਥੋਂ ਦੇ ਸਿਸਟਮ ਨੂੰ, ਗਵਰਨਰ ਨੂੰ ਬੇਨਤੀ ਕਰਦਾ ਤੇ ਮੁੱਖ ਮੰਤਰੀ, ਰਾਸ਼ਟਰਪਤੀ ਨੂੰ ਬੇਨਤੀ ਕਰਦਾ ਵੀ ਜਿੰਨੇ ਐਮਐਲਏ ਆ, ਜਿਹੜੇ ਸਾਰੇ ਆ, ਇਹਨਾਂ ਦੇ ਪਾਸਪੋਰਟ ਜ਼ਬਤ ਕੀਤੇ ਜਾਣ। ਇਹਨਾਂ ਦੇ ਜਿਹੜੇ ਇਹਨਾਂ ਦਾ ਕਾਲਾ ਚਿੱਠਾ ਹੈ, ਜਿਹੜਾ 2 ਨੰਬਰ ਦਾ ਪੈਸਾ ਇਕੱਠਾ ਕਰਕੇ ਕਿਸੇ ਨੇ ਕੈਨੇਡਾ ਭੱਜਣਾ, ਕਿਸੇ ਨੇ ਅਮਰੀਕਾ ਭੱਜਣਾ, ਕਿਸੇ ਦੀ ਤਿਆਰੀ ਹੈ, ਮੈਂ ਵੀ ਦੱਸਦਾ ਕਿਸੇ ਦੀ ਤਿਆਰੀ ਹੈ, ਕਿਸੇ ਦੇ ਬੱਚੇ ਸੈੱਟ ਬਾਹਰ, ਕਿਸੇ ਸਾਰਾ ਕੁਝ ਤਿਆਰ ਹੈ ਇਹਨਾਂ ਦਾ। ਇਹਨਾਂ ਦੇ ਪਹਿਲਾਂ ਪਾਸਪੋਰਟ ਜ਼ਬਤ ਕੀਤੇ ਜਾਣ, ਜਦੋਂ ਇਹ ਐਨਓਸੀ ਲੈ ਕੇ ਜਾਣ ਤਾਂ ਉਹ ਵੀ ਇਹਨਾਂ ਨੂੰ ਜਹਾਜ਼ ਚੜ੍ਹਨ ਦਿੱਤਾ ਜਾਵੇ ਜਦੋਂ ਕਰੈਕਟਰ ਦੇ ਠੀਕ ਹੋ ਕੇ ਜਾਣ, ਨਹੀਂ ਤਾਂ ਇਹਨਾਂ ਨੂੰ ਪਾਸਪੋਰਟ ਇਹਨਾਂ ਨੇ ਫੜ ਕੇ, ਜਿਹੜਾ ਬਲਕਾਰ ਸਿੱਧੂ ਹੈ ਇਹ ਹੋਰ 2-4 ਸਾਲਾਂ ਦੀ ਢੋਲਕੀਆਂ ਕੁੱਟਣ ਜਾਇਆ ਕਰੂਗਾ ਸਟੇਜਾਂ ਤੇ। ਤੇ ਜਿਹੜੇ ਸਾਡੇ ਭਰਾ ਇਹਨਾਂ ਨੂੰ 10-10 ਲੱਖ ਰੁਪਏ ਲਵਾ ਕੇ ਅਖਾੜਾ ਲਵਾਉਂਦੇ ਤੇ ਪੈਸੇ ਦਿੰਦੇ ਆ, ਬਾਈ ਬਲਕਾਰ ਸਿੱਧੂ ਦਾ ਜਮਾਂ ਬਾਈਕਾਟ ਕਰਨਾ ਚਾਹੀਦਾ, ਪੱਤਰਕਾਰਾਂ ਨੂੰ ਵੀ ਕਰਨਾ ਚਾਹੀਦਾ ਤੇ ਲੋਕਾਂ ਨੂੰ ਵੀ ਕਰਨਾ ਚਾਹੀਦਾ ਕਿ ਅਖਾੜੇ ਇਹਦੇ ਗਾਣੇ ਬੰਦ ਕਰ ਦਿਓ ਤੁਹਾਨੂੰ। ਧੰਨਵਾਦ।
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਜਿਹੜਾ ਪੰਜਾਬ ਸਰਕਾਰ ਨੇ ਬਲਕਾਰ ਸਿੱਧੂ ਦੇ ਕਹਿਣ ਤੇ ਮਨਿੰਦਰਜੀਤ ਸਿੱਧੂ ਤੇ ਪਰਚਾ ਕੀਤਾ, ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਨਿੰਦਰਜੀਤ ਸਿੰਘ ਸਿੱਧੂ ਨੂੰ ਵਧਾਈ ਵੀ ਦੇਣਾ ਚਾਹੁੰਦੇ ਆ ਕਿ ਜਿੱਥੇ ਇਸ ਦੇਸ਼ ਦਾ ਨੈਸ਼ਨਲ ਮੀਡੀਆ, ਵੱਡੇ ਵੱਡੇ ਨਾਮਵਰ ਪੱਤਰਕਾਰ ਇਸ ਦੇਸ਼ ਦੀ ਸਰਕਾਰ ਦੇ ਅੱਗੇ ਵਿਛੇ ਹੋਏ ਆ, ਉਹਦੀ ਗੋਦੀ 'ਚ ਬੈਠੇ ਹੋਏ ਆ, ਪੰਜਾਬ ਦੇ ਵੱਡੇ ਵੱਡੇ ਨਾਮਵਰ ਪੱਤਰਕਾਰ ਆਮ ਆਦਮੀ ਪਾਰਟੀ ਦੀ ਝੋਲੀ 'ਚ ਬੈਠੇ ਹੋਏ ਆ, ਉੱਥੇ ਜਦੋਂ ਤੁਸੀਂ ਲੋਕਾਂ ਦੀ ਗੱਲ ਕਰੋਗੇ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰੋਗੇ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੀ ਗੱਲ ਕਰੋਗੇ, ਤਾਂ ਉਦੋਂ ਤੁਹਾਨੂੰ ਫਿਰ ਇਸ ਤਰ੍ਹਾਂ ਦਾ ਇਨਾਮ ਜਿਹੜਾ ਸਰਕਾਰ ਵੱਲੋਂ ਮਿਲਣਾ ਲਾਜ਼ਮੀ ਆ। ਦੂਜੀ ਗੱਲ ਕਿ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੇ ਮਾੜੇ ਬੰਦੇ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਬਲਕਾਰ ਸਿੱਧੂ, ਉੱਤੇ ਪਰਚਾ ਦਰਜ ਕਰਨਾ ਚਾਹੀਦਾ ਸੀ, ਜਿਹਨੇ ਦੁਨੀਆ ਦੀ ਅੱਧੀ ਆਬਾਦੀ ਔਰਤਾਂ ਪ੍ਰਤੀ ਮਾੜੀ ਸ਼ਬਦਾਵਲੀ ਵਰਤੀ, ਰਾਮਗੜੀਆ ਭਾਈਚਾਰੇ ਪ੍ਰਤੀ ਸ਼ਬਦ ਇਸ ਤਰ੍ਹਾਂ ਦੀ ਮਾੜੀ ਸ਼ਬਦਾਵਲੀ ਵਰਤੀ, ਪਰ ਪਰਚਾ ਕਿਹਤੇ ਕੀਤਾ ਗਿਆ? ਮਨਿੰਦਰਜੀਤ ਸਿੱਧੂ ਤੇ, ਜਿਹਨੇ ਸਿਰਫ ਉਹਦੀ ਵਾਇਰਲ ਜਿਹੜੀ ਹੈਗੀ ਆ ਆਡੀਓ ਸਿਰਫ ਲੋਕਾਂ ਤੱਕ ਪਹੁੰਚਾਈ, ਜਿਹਦੇ ਉਹਦੀ ਘਟੀਆ ਮਾਨਸਿਕਤਾ, ਉਹਦੀ ਔਰਤ ਦੇ ਵਿਰੋਧੀ ਮਾਨਸਿਕਤਾ ਦਾ ਪਤਾ ਲੱਗਦਾ, ਠੀਕ ਹੈ। ਔਰ ਲਗਾਤਾਰ ਜਿਹੜਾ ਅਸੀਂ ਇਸ ਗੱਲ ਦਾ ਵਿਰੋਧ ਕਰ ਰਹੇ ਹਾਂ ਕਿ ਲਗਾਤਾਰ ਜਿਹੜਾ ਦੇਸ਼ ਦਾ ਚੌਥਾ, ਲੋਕਤੰਤਰ ਦਾ ਚੌਥਾ ਥੰਮ੍ਹ ਆ ਮੀਡੀਆ, ਉਹਨੂੰ ਲਗਾਤਾਰ ਕੁਚਲਿਆ ਜਾ ਰਿਹਾ ਔਰ ਇਹਦੇ ਖਿਲਾਫ ਲੋਕਾਂ ਨੂੰ ਜਿਹੜਾ ਹੈਗਾ ਖੜਨਾ ਚਾਹੀਦਾ ਔਰ ਮਨਿੰਦਰਜੀਤ ਸਿੱਧੂ ਦੇ ਨਾਲ ਲੋਕ ਖੜੇ ਆ, ਇਸ ਗੱਲ ਦੀ ਸਾਨੂੰ ਜਿਹੜਾ ਖੁਸ਼ੀ ਆ। ਔਰ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਕੱਲ੍ਹ ਨੂੰ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਐਸਐਸਪੀ ਦਫ਼ਤਰ ਬਠਿੰਡਾ ਜਿਹੜਾ ਇਕੱਠ ਕੀਤਾ ਜਾ ਰਿਹਾ ਭਰਾਤਰੀ ਜਥੇਬੰਦੀਆਂ ਵੱਲੋਂ। ਆਮ ਲੋਕਾਂ ਨੂੰ ਬੇਨਤੀ ਹੈ ਕਿ ਉਸ ਜਿਹੜਾ ਹੈਗਾ ਇਕੱਠ ਦੇ ਵਿੱਚ ਪਹੁੰਚਿਆ ਜਾਵੇ, ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇ, ਮਨਿੰਦਰਜੀਤ ਸਿੱਧੂ ਤੇ ਜਿਹੜੇ ਝੂਠੇ ਪਰਚੇ ਪਾਏ ਹੋਏ ਉਹਨੂੰ ਰੱਦ ਕਰਵਾਇਆ ਜਾਵੇ ਔਰ ਬਲਕਾਰ ਸਿੱਧੂ ਤੇ ਜਿਹੜਾ ਹੈਗਾ ਔਰਤਾਂ ਪ੍ਰਤੀ ਘਟੀਆ ਸ਼ਬਦਾਵਲੀ ਵਰਤਣ ਦਾ ਜਿਹੜਾ ਹੈਗਾ ਪਰਚਾ ਜਿਹੜਾ ਦਰਜ ਕਰਾਇਆ ਜਾਵੇ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।